ਕਾਂਗਰਸ ਪਾਰਟੀ ਲਗਾਤਾਰ ਪ੍ਰਚਾਰ ਕਰ ਰਹੀ ਹੈ। ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਹੈ ਉਹ ਤਿੱਖੇ ਤੇਵਰ ਅਖਤਿਆਰ ਕਰਦੀ ਵੀ ਨਜ਼ਰ ਆ ਰਹੀ ਹੈ ਔਰ ਖਾਸ ਤੌਰ ਦੇ ਉੱਤੇ ਚਰਚਾਵਾਂ ਦੇ ਵਿੱਚ, ਇਕੱਠਾਂ ਦੇ ਵਿੱਚ ਸੰਬੋਧਨ ਕਰਦੇ ਹੋਏ ਰਾਜਾ ਵੜਿੰਗ ਬੜੇ ਤਿੱਖੇ ਇਲਜ਼ਾਮ ਆਮ ਆਦਮੀ ਪਾਰਟੀ ਸਰਕਾਰ ਉੱਤੇ ਵੀ ਲਗਾ ਰਹੇ ਨੇ। ਜਿੱਥੇ ਪਹਿਲਾਂ ਇਹ ਸਾਰੀ ਮੁਹਿੰਮ ਖਾਲਿਸਤਾਨ ਵਿਰੋਧੀ ਨਜ਼ਰ ਆ ਰਹੀ ਸੀ, ਉੱਥੇ ਹੀ ਹੁਣ ਇਸ ਮੁਹਿੰਮ ਦੇ ਵਿੱਚ ਵਿਰੋਧੀ ਪਾਰਟੀਆਂ ਦਾ ਜ਼ਿਕਰ ਵੀ ਆਉਣ ਲੱਗ ਗਿਆ। ਖਾਸ ਤੌਰ ਦੇ ਉੱਤੇ ਰਾਜਾ ਵੜਿੰਗ ਨੇ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਰਾਜਾ ਵੜਿੰਗ ਨੇ ਕਿਹਾ ਕਿ ਪੰਜਾਬ ਅੰਦਰ ਬੀਬੀਆਂ ਵਾਸਤੇ ਬੱਸਾਂ ਦਾ ਕਿਰਾਇਆ ਆਮ ਆਦਮੀ ਪਾਰਟੀ ਨੇ ਨਹੀਂ, ਕਾਂਗਰਸ ਨੇ ਖਤਮ ਕੀਤਾ। ਰਾਜਾ ਵੜਿੰਗ ਨੇ ਤਰਨ ਤਾਰਨ ਦੇ ਵਿੱਚ ਪ੍ਰਚਾਰ ਦੌਰਾਨ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਅਤੇ ਕਿਹਾ ਆਮ ਆਦਮੀ ਪਾਰਟੀ ਨੇ ਨਹੀਂ, ਕਾਂਗਰਸ ਨੇ ਬੀਬੀਆਂ ਦਾ ਬੱਸਾਂ ਦਾ ਕਿਰਾਇਆ ਮਾਫ ਕੀਤਾ। ਇਸੇ ਦੇ ਨਾਲ ਨਾਲ ਮਹਿਲਾਵਾਂ ਨੂੰ, ਉੱਥੇ ਮੌਜੂਦ ਮਹਿਲਾਵਾਂ ਨੂੰ ਵੀ ਯਾਦ ਕਰਵਾਇਆ ਕਿ ਇੱਕ ਇੱਕ ਹਜ਼ਾਰ ਰੁਪਈਆ ਜਿਹੜਾ ਆਮ ਆਦਮੀ ਪਾਰਟੀ ਨੇ ਦੇਣ ਦਾ ਵਾਅਦਾ ਕੀਤਾ ਸੀ, ਉਹ ਅਜੇ ਤੱਕ ਬੀਬੀਆਂ ਨੂੰ ਨਹੀਂ ਦਿੱਤਾ ਗਿਆ। ਕੀ ਕੁਝ ਬੋਲੇ ਨੇ ਹੋਰ ਰਾਜਾ ਵੜਿੰਗ, ਆਓ ਸੁਣਦੇ ਹਾਂ।
ਉਹ ਹਜ਼ਾਰ ਆਇਆ ਨਹੀਂ, ਅੱਜ ਚਾਰ ਸਾਲ ਹੋ ਗਏ। ਬਾਹਰੋਂ ਚੌਕਾ ਹੜਤਾਲੀ ਹੜਤਾਲੀ ਹਜ਼ਾਰ ਰੁਪਇਆ ਬੀਬੀਆਂ ਦਾ ਬਕਾਇਆ ਬਣਦਾ ਹੈ। ਝਾੜੂ ਵਾਲਿਓ ਦੇ ਜੋ ਤੇ ਵੋਟ ਲੈ ਜਾਓ। ਤੁਸੀਂ ਕਿਹਾ ਸੀ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ, ਅੱਜ ਚਾਰ ਸਾਲ ਹੋ ਗਏ। ਬੱਸਾਂ ਦਾ ਕਿਰਾਇਆ ਕਿਹਨੇ ਮੁਫਤ ਕੀਤਾ ਤੁਹਾਡਾ? ਬੀਬੀਆਂ ਦਾ ਬੱਸਾਂ ਦਾ ਕਿਰਾਇਆ ਕਾਂਗਰਸ ਨੇ ਮੁਫਤ ਕੀਤਾ। ਪੁਰਾਣੇ ਬਿਜਲੀ ਦੇ ਬਿੱਲ ਬਕਾਏ ਕਿਹਨੇ ਮਾਫ ਕੀਤੇ? ਉਹ ਕਾਂਗਰਸ ਨੇ ਕੀਤੇ। ਹਜੇ ਕਾਂਗਰਸ ਮਾੜੀ ਹੈ। ਜੇ ਸਿੱਖੀ ਦੀ ਗੱਲ ਕਰ ਲਈਏ, ਪਹਿਲਾ ਸਿੱਖ ਦੇਸ਼ ਦਾ ਪ੍ਰਧਾਨ ਮੰਤਰੀ ਕਾਂਗਰਸ ਨੇ ਬਣਾਇਆ ਹੈ। ਹੁਣ ਵੇਖ ਲਓ ਕਿਹੜਾ ਤੁਹਾਡਾ ਸਿੱਖ। ਪਹਿਲਾ ਸਿੱਖ ਦੇਸ਼ ਦਾ ਰਾਸ਼ਟਰਪਤੀ ਜਿਹੜਾ ਪਾਠ ਕਰਦਾ ਸੀ ਗੁਰਦੁਆਰੇ ਤੇ ਸਾਈਕਲ ਤੇ ਚੱਲਦਾ ਸੀ, ਗਿਆਨੀ ਜੈਲ ਸਿੰਘ ਕਾਂਗਰਸ ਨੇ ਬਣਾਇਆ, ਮਿਸਤਰੀ ਸੀ ਜਾਤ ਦਾ। ਬੂਟਾ ਸਿੰਘ ਪੱਠੇ ਪਾਇਆ ਕਰਦਾ ਸੀ, ਰੰਗਰੇਟੇ ਗੁਰੂ ਕੇ ਬੇਟੇ, ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਬੂਟਾ ਸਿੰਘ ਕਾਂਗਰਸ ਨੇ ਪੱਗ ਵਾਲਾ। ਫੌਜਾਂ ਦੇ ਜਰਨੈਲ ਬਣਾਏ ਪੱਗ ਵਾਲੇ। ਅੱਜ ਹਿੰਦੁਸਤਾਨ ਦੀ ਸਰਕਾਰ 'ਚ ਇੱਕ ਪੱਗ ਵਾਲਾ ਬੰਦਾ ਜਿਹੜਾ ਪੰਜਾਬ ਦਾ ਉਹ ਹੈ ਨਹੀਂ ਮਗਰਲੇ ਗਿਆਰਾਂ ਸਾਲਾਂ ਦਾ ਸਰਦਾਰ ਜੀ। ਜਦੋਂ ਦਾ ਦੇਸ਼ ਬਣਿਆ ਸੀਗਾ ਉਹ ਹਜ਼ਾਰ ਆਇਆ ਨਹੀਂ, ਅੱਜ ਚਾਰ ਸਾਲ ਹੋ ਗਏ। ਬਾਹਰੋਂ ਚੌਕਾ ਹੜਤਾਲੀ ਹੜਤਾਲੀ ਹਜ਼ਾਰ ਰੁਪਇਆ ਬੀਬੀਆਂ ਦਾ ਬਕਾਇਆ ਬਣਦਾ ਹੈ। ਝਾੜੂ ਵਾਲਿਓ ਦੇ ਜੋ ਤੇ ਵੋਟ ਲੈ ਜਾਓ। ਤੁਸੀਂ ਕਿਹਾ ਸੀ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ, ਅੱਜ ਚਾਰ ਸਾਲ ਹੋ ਗਏ। ਬੱਸਾਂ ਦਾ ਕਿਰਾਇਆ ਕਿਹਨੇ ਮੁਫਤ ਕੀਤਾ ਤੁਹਾਡਾ? ਬੀਬੀਆਂ ਦਾ ਬੱਸਾਂ ਦਾ ਕਿਰਾਇਆ ਕਾਂਗਰਸ ਨੇ ਮੁਫਤ ਕੀਤਾ।
ਪੁਰਾਣੇ ਬਿਜਲੀ ਦੇ ਬਿੱਲ ਬਕਾਏ ਕਿਹਨੇ ਮਾਫ ਕੀਤੇ? ਉਹ ਕਾਂਗਰਸ ਨੇ ਕੀਤੇ। ਹਜੇ ਕਾਂਗਰਸ ਮਾੜੀ ਹੈ। ਜੇ ਸਿੱਖੀ ਦੀ ਗੱਲ ਕਰ ਲਈਏ, ਪਹਿਲਾ ਸਿੱਖ ਦੇਸ਼ ਦਾ ਪ੍ਰਧਾਨ ਮੰਤਰੀ ਕਾਂਗਰਸ ਨੇ ਬਣਾਇਆ ਹੈ। ਹੁਣ ਵੇਖ ਲਓ ਕਿਹੜਾ ਤੁਹਾਡਾ ਸਿੱਖ। ਪਹਿਲਾ ਸਿੱਖ ਦੇਸ਼ ਦਾ ਰਾਸ਼ਟਰਪਤੀ ਜਿਹੜਾ ਪਾਠ ਕਰਦਾ ਸੀ ਗੁਰਦੁਆਰੇ ਤੇ ਸਾਈਕਲ ਤੇ ਚੱਲਦਾ ਸੀ, ਗਿਆਨੀ ਜੈਲ ਸਿੰਘ ਕਾਂਗਰਸ ਨੇ ਬਣਾਇਆ, ਮਿਸਤਰੀ ਸੀ ਜਾਤ ਦਾ। ਬੂਟਾ ਸਿੰਘ ਪੱਠੇ ਪਾਇਆ ਕਰਦਾ ਸੀ, ਰੰਗਰੇਟੇ ਗੁਰੂ ਕੇ ਬੇਟੇ, ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਬੂਟਾ ਸਿੰਘ ਕਾਂਗਰਸ ਨੇ ਪੱਗ ਵਾਲਾ। ਫੌਜਾਂ ਦੇ ਜਰਨੈਲ ਬਣਾਏ ਪੱਗ ਵਾਲੇ। ਅੱਜ ਹਿੰਦੁਸਤਾਨ ਦੀ ਸਰਕਾਰ 'ਚ ਇੱਕ ਪੱਗ ਵਾਲਾ ਬੰਦਾ ਜਿਹੜਾ ਪੰਜਾਬ ਦਾ ਉਹ ਹੈ ਨਹੀਂ ਮਗਰਲੇ ਗਿਆਰਾਂ ਸਾਲਾਂ ਦਾ ਸਰਦਾਰ ਜੀ। ਜਦੋਂ ਦਾ ਦੇਸ਼ ਬਣਿਆ ਸੀਗਾ।